ਗੁਜ਼ਰ ਗੁਜ਼ਾਰਾ ਤੇ ਬਹੁਤ ਗਿਆਨੀ ਜੀ ਬਹੁਤ ਮੁਸ਼ਕਲ ਚੱਲ ਰਿਹਾ। ਪਾਠ ਸਾਹਿਬ ਦੀ ਡਿਊਟੀ ਮਿਲਦੀ ਆ ਸਾਨੂੰ ਪਾਸੇ, ਤਾਂ ਉਹ ਅਸੀਂ ਜਾ ਕੇ ਕਰਕੇ ਤੇ ਆਪਣਾ ਜਿਹੜਾ ਸੌਦਾ ਪੱਤਾ ਲੈ ਆਉਂਦੇ ਆ। ਸੌਦਾ ਪੱਤਾ ਵੀ ਜਿਹੜਾ ਸਾਡਾ ਉਹ ਵੀ ਨਹੀਂ ਪੂਰਾ ਹੁੰਦਾ, ਕਿਤੇ ਸਿਲੰਡਰ ਨਹੀਂ ਭਰਾਇਆ ਜਾਂਦਾ, ਕਿਤੇ ਸਾਡੇ ਕੁਛ ਬੱਚਿਆਂ ਦੀਆਂ ਫੀਸਾਂ ਵਾ, ਹੋਰ ਖਰਚੇ ਤੁਹਾਨੂੰ ਪਤਾ ਘਰਾਂ ਦੇ ਬਹੁਤ ਜ਼ਿਆਦਾ ਹੁੰਦੇ ਆ। ਸੋ ਬਹੁਤ ਮੁਸ਼ਕਲ ਜ਼ਿੰਦਗੀ ਜਿਹੜੀ ਆ ਅਸੀਂ ਬਤੀਤ ਕਰ ਟਾਈਮ ਅਸੀਂ ਆਪਣੀ ਰੌਲ ਲਾ ਕੇ ਗੁਜ਼ਾਰਾ ਕਰਦੇ ਹਾਂ। ਬੱਚੇ ਆ, ਕੋਈ ਛੋਟਾ ਮੋਟਾ ਪ੍ਰੋਗਰਾਮ ਮਿਲ ਜਾਵੇ, ਸੋ ਉਹਦੇ ਨਾਲ ਅਸੀਂ ਆਪਣਾ ਜਿਹੜਾ ਟਾਈਮ ਪਾਸ ਕਰਦੇ।
ਵੀਰ ਸਿੰਘ ਜੀ, ਕੀ ਡਿਊਟੀ ਅੱਗੇ ਤਾਂ ਨਹੀਂ ਤੁਹਾਨੂੰ ਮਿਲਦੀ ਪਈ? ਤੁਸੀਂ ਹੈਂਡੀਕੈਪ ਜੋ ਤਾਂ ਕਰਕੇ ਡਿਊਟੀ ਨਹੀਂ ਤੁਹਾਨੂੰ ਮਿਲਦੀ ਪਈ?
ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ, ਉਸ ਸਤਿਗੁਰਾਂ ਦਾ ਭਰਵਾਸਾ ਵਾ। ਸੋ ਇਹ ਜਿਹੜੀ ਲਾਈਨ ਆ, ਇਹ ਸਾਡੇ ਰੋਮ ਰੋਮ ਵਿੱਚ ਰਚੀ ਆ ਜੀ। ਬਹੁਤ ਜ਼ਿਆਦਾ ਸਾਨੂੰ ਸੰਗੀਤ ਦੇ ਨਾਲ ਪਿਆਰ ਆ, ਗੁਰਬਾਣੀ ਨਾਲ ਪਿਆਰ ਆ। ਸੋ ਇਸ ਲਾਈਨ ਨੂੰ ਅਸੀਂ ਛੱਡ ਨਹੀਂ ਸਕਦੇ, ਭਾਵੇਂ ਇਹਦੋਂ ਵੱਧ ਵੀ ਹੋਰ ਦਿਨ ਮਾੜੇ ਆ ਜਾਣ, ਪਰ ਇਸ ਸੰਗੀਤ ਨੂੰ ਅਸੀਂ ਨਹੀਂ ਛੱਡ ਸਕਦੇ। ਇਹਦੇ ਵਿੱਚ ਵੀ ਬਹੁਤ ਵੱਡਾ ਰਾਜ ਆ ਜੀ। ਸਾਡੇ ਨਗਰ ਦੇ ਵਿੱਚ ਪਿੰਡ ਮਨਿਆਲਾ ਜੈਲ ਸਿੰਘ ਵਿਖੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸਾਲਾਨਾ ਜੋੜ ਮੇਲਾ ਆਉਂਦਾ ਵਾ, ਜੋ ਕਿ ਹਾੜ ਮਹੀਨੇ ਦੇ ਵਿੱਚ ਆਉਂਦਾ ਵਾ। ਉਸ ਮੇਲੇ ਦੇ ਵਿੱਚ ਅਸੀਂ ਆਪਣੀ ਰੌਲ ਦੀ ਕੋਈ ਛੇ ਸੱਤ ਸ਼ਿਫਟਾਂ ਹੁੰਦੀਆਂ ਨੇ, ਇਸੇ ਪ੍ਰੋਗਰਾਮ ਹੁੰਦੇ ਨੇ ਕਾਫੀ। ਉਦੋਂ ਮੈਂ ਰੌਲ ਲਾਈ ਤੇ ਬੱਚਿਆਂ ਨੇ ਨਾਲ ਝੋਨਾ ਲਾਇਆ। ਸੋ ਝੋਨਾ ਲਾ ਕੇ ਤੇ ਰੌਲ ਲਾ ਕੇ ਫਿਰ ਅਸੀਂ ਹਾਰਮੋਨੀਅਮ ਦੋ ਖਰੀਦੇ, ਫਿਰ ਇੱਕ ਹ- ਬਾਅਦ ਵਿੱਚ ਤਬਲਾ ਖਰੀਦਿਆ ਜੀ। ਇਸ ਤਰੀਕੇ ਨਾਲ ਅਸੀਂ ਆਪਦੀ ਕੋਸ਼ਿਸ਼ ਜਿਹੜੀ ਆ ਜਾਰੀ ਰੱਖਣ ਦੇ ਆ ਜੀ।
ਨਿਊਜ਼ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪੱਟੀ ਦੇ ਨਜ਼ਦੀਕ ਪਿੰਡ ਮਨਾਲਾ ਜੈ ਸਿੰਘ ਵਾਲੇ ਵਿਖੇ ਅੱਜ ਪਹੁੰਚੇ ਹਾਂ। ਅੱਜ ਤੁਹਾਨੂੰ ਇੱਕ ਗਰੀਬ ਗੁਰਸਿੱਖ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ। ਘਰ ਦੇ ਹਾਲਾਤ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਉਹ ਕੈਮਰੇ ਦੀ ਅੱਖ ਦੇ ਨਾਲ ਉਹ ਸਾਰੇ ਜਿਹੜੇ ਘਰ ਦੇ ਤਸਵੀਰਾਂ ਨੇ ਉਹ ਦਿਖਾਏ ਦਿਖਾ ਦਿੱਤੀਆਂ ਜਾਣ। ਗੁਰਸਿੱਖ ਪਰਿਵਾਰ ਹੈ, ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸਰਦਾਰ ਜਸਬੀਰ ਸਿੰਘ ਜੀ। ਅ, ਸੋਚਿਆ ਸੀ ਕਿ ਆਪਾਂ ਘਰ ਬਣਾ ਲੈਂਦੇ ਆ। ਕਮੇਟੀ ਇੱਕ ਪਾਈ ਸੀ, ਕਮੇਟੀ ਚੁੱਕ ਕੇ ਨੀਹਾਂ ਤਾਂ ਭਰ ਲਈਆਂ ਨੇ, ਪਰ ਅੱਗੇ ਜਿਹੜਾ ਖਰਚਾ ਹੈ ਉਹ ਨਹੀਂ ਨਿਕਲ ਅ, ਰਿਹਾ। ਸਰੀਆਂ ਨੂੰ, ਪਿੱਲਰਾਂ ਨੂੰ ਜੰਗਾਲ ਪੈ ਰਿਹਾ ਏ, ਪਰ ਹੱਥ ਦੇ ਵਿੱਚ ਪੈਸਾ ਨਹੀਂ ਹੈ। ਕਿਤੇ ਡਿਊਟੀ ਮਿਲਦੀ ਏ, ਕਿਤੇ ਨਹੀਂ ਮਿਲਦੀ, ਤੇ ਬੜੀ ਮੁਸ਼ਕਲ ਦੇ ਨਾਲ ਪਰਿਵਾਰ ਜਿਹੜਾ ਏ ਇਹ ਗੁਜ਼ਾਰਾ ਕਰਦਾ ਪਿਆ ਏ। ਇੱਕ ਗੱਲ ਹੋ- ਇੱਥੇ ਹੋਰ ਮੈਂ ਦੱਸਣ ਵਾਲਾ, ਗ੍ਰੰਥੀ ਸਿੰਘ ਆਪਣੇ ਪੁੱਤ ਨੂੰ ਗ੍ਰੰਥੀ ਨਹੀਂ ਬਣਾ ਰਿਹਾ, ਕਾਰਨ ਕਿ ਡਿਊਟੀ ਨਹੀਂ ਮਿਲਦੀ। ਪਿੰਡਾਂ ਦੇ ਵਿੱਚ ਟੋਕ ਟਕਈਏ ਜ਼ਿਆਦੇ ਨੇ।
ਤੇ ਇੱਕ ਗੱਲ ਇੱਥੇ ਮੈਂ ਦੱਸਾਂਗਾ, ਬੜੀ ਮਾਣ ਵਾਲੀ ਗੱਲ, ਕਿ ਸਰਦਾਰ ਜਸਬੀਰ ਸਿੰਘ ਨੇ ਤਿੰਨ ਧੀਆਂ ਨੇ, ਇੱਕ ਪੁੱਤ ਹੈ। ਦੋ ਧੀਆਂ ਕੀਰਤਨ ਤੇ ਲਾਈਆਂ ਨੇ ਤੇ ਬੇਟੇ ਨੂੰ ਤਬਲਾ ਸਿਖਾਇਆ ਹੈ। ਆਪਾਂ ਸਰਦਾਰ ਜਸਬੀਰ ਸਿੰਘ ਜੀ ਦੇ ਨਾਲ ਵੀ ਸਾਰੀ ਗੱਲਬਾਤ ਕ- ਕ- ਕਰਾਂਗੇ ਤਾਂ ਜਾਣਾਂਗੇ ਕਿ ਇਸ ਟਾਈਮ ਤੇ ਘਰ ਦਾ ਗੁਜ਼ਾਰਾ ਅ, ਕਿੱਦਾਂ ਚੱਲਦਾ ਪਿਆ ਹੈ। ਅ, ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਦਾ ਬਹੁਤ ਬਹੁਤ ਸੁਗਾਵਕ ਸਵਾਗਤ ਹੈ ਜੀ। ਆਪ ਜੀਆਂ ਨੇ ਸਾਡੇ ਗ੍ਰਹਿ ਵਿਖੇ ਆ ਕੇ ਸਾਡੇ ਦੁੱਖ ਨੂੰ ਸੁਣਨਾ ਕੀਤਾ ਵਾ, ਸੋ ਬਹੁਤ ਬਹੁਤ ਆਪ ਜੀਆਂ ਦਾ ਧੰਨਵਾਦ। ਗੁਜ਼ਰ ਗੁਜ਼ਾਰਾ ਤੇ ਬਹੁਤ ਯਾਨੀ ਜੀ ਬਹੁਤ ਮੁਸ਼ਕਲ ਚੱਲ ਰਿਹਾ ਵਾ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਜਿਸ ਤਰ੍ਹਾਂ ਦੇ ਹਾਲਾਤ ਹੋਏ ਪਏ ਆ, ਜੇ ਕਿਤੇ ਅਖੰਡ ਪਾਠ ਸਾਹਿਬ ਦੀ ਡਿਊਟੀ ਮਿਲਦੀ ਆ ਸਾਨੂੰ ਪਾਸੇ, ਤਾਂ ਉਹ ਅਸੀਂ ਜਾ ਕੇ ਕਰਕੇ ਤੇ ਆਪਣਾ ਜਿਹੜਾ ਸੌਦਾ ਪੱਤਾ ਲੈ ਆਉਂਦੇ ਆ। ਸਿਰਫ ਸੌਦਾ ਪੱਤਾ ਵੀ ਜਿਹੜਾ ਸਾਡਾ ਉਹ ਵੀ ਨਹੀਂ ਪੂਰਾ ਹੁੰਦਾ, ਕਿਤੇ ਸਿਲੰਡਰ ਨਹੀਂ ਭਰਾਇਆ ਜਾਂਦਾ, ਕਿਤੇ ਸਾਡੇ ਕੁਛ ਬੱਚਿਆਂ ਦੀਆਂ ਫੀਸਾਂ ਵਾ, ਹੋਰ ਖਰਚੇ ਤੁਹਾਨੂੰ ਪਤਾ ਘਰਾਂ ਦੇ ਬਹੁਤ ਜ਼ਿਆਦਾ ਹੁੰਦੇ ਆ। ਸੋ ਬਹੁਤ ਮੁਸ਼ਕਲ ਜ਼ਿੰਦਗੀ ਜਿਹੜੀ ਆ ਅਸੀਂ ਬਤੀਤ ਕਰ ਰਹੇ ਆ। ਸੋ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸਾਨੂੰ ਜਿਹੜਾ ਘਰ ਆ ਉਹ ਬਹੁਤ ਸਭ ਨੂੰ ਪਤਾ ਵੀ ਜ਼ਰੂਰੀ ਹੁੰਦਾ ਵਾ, ਤੇ ਇਸ ਟਾਈਮ ਅਸੀਂ ਬਹੁਤ ਮੁਸ਼ਕਲ ਗੁਜ਼ਾਰਾ ਕਰ ਰਹੇ ਹਾਂ ਕਿਰਾਏ ਤੇ। ਸੋ ਸਾਡਾ ਜਿਹੜਾ ਘਰ ਆ ਇਹ ਬਣਨ ਵਾਲਾ ਪਿਆ ਵਾ, ਤੇ ਦਾਨੀ ਸੱਜਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੀ ਜਿਹੜੀ ਆ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸੋ ਅਸੀਂ ਆਪਣਾ ਜਿਹੜਾ ਘਰ ਬਣਾ ਸਕੀਏ ਜੀ।
ਸਰਦਾਰ ਜਸਵੀਰ ਸਿੰਘ ਜੀ, ਕੀ ਸੋਚ ਕੇ ਨੀਹਾਂ ਭ- ਭਰ ਦਿੱਤੀਆਂ ਸੀ? ਕਿਉਂਕਿ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਜੋ, ਤੇ ਕੀ ਸੋਚ ਕੇ ਆਪਾਂ ਜਿਹੜੀਆਂ ਨੀਹਾਂ ਭ- ਭਰੀਆਂ ਸੀ?
ਅਸੀਂ ਜੀ ਨੀਹਾਂ ਇਸ ਕਰਕੇ ਸੋਚ ਕੇ ਭਰੀਆਂ ਸੀਗੀਆਂ ਵੀ ਇੱਕ ਨਾ ਘਰ ਨੂੰ ਸ਼ੁਰੂ ਕਰੀਏ, ਜਿੰਨਾ ਕੁ ਵੀ ਸਾਡੇ ਕੋਲ ਥੋੜਾ ਬਹੁਤਾ ਹੈਗਾ ਵਾ ਇਹਨੂੰ ਲਾਈਏ, ਤੇ ਜਿਹੜਾ ਅੱਗੇ ਸਾਡੀ ਕੋਈ ਪਰਮਾਤਮਾ ਦੇ ਤੌਰ ਤੇ ਹੀ ਅਸੀਂ ਜਿਹੜਾ ਵਾ ਅਸੀਂ ਸੋਚ ਕੇ ਕੰਮ ਸ਼ੁਰੂ ਕਰਤਾ ਕਿ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਕੋਈ ਸਾ- ਦਾਨੀ ਸੱਜਣ ਮਦਦ ਕਰੂਗਾ ਸਾਡੀ, ਜਾਂ ਕੋਈ ਭੈਣ ਭਰਾ ਸਾਡੀ ਬਾਂਹ ਫੜੂਗਾ ਤੇ ਅੱਗੇ ਕੰਮ ਜਿਹੜਾ ਵਾ ਤੋਰਿਆ ਜਾਊਗਾ।
ਅ, ਸਰਦਾਰ ਜਸਵੀਰ ਸਿੰਘ ਜੀ, ਕਿੱਥੇ ਕਿੱਥੇ ਅ, ਹੁਣ ਤੱਕ ਤੁਸੀਂ ਡਿਊਟੀ ਜਿਹੜੀ ਹੈ ਗ੍ਰੰਥੀ ਸਿੰਘ ਦੀ ਨਿਭਾ ਚੁੱਕੇ ਜੋ?
ਮੈਂ ਜੀ ਪਿੰਡ ਮੰਮਣਕੇ, ਸਬਾਜਪੁਰ, ਠੱਕਰਪੁਰੇ, ਸੋ ਇਹਨਾਂ ਪਿੰਡਾਂ ਵਿੱਚ, ਪਿੰਡ ਮਨਿਆਲਾ ਜੈਲ ਸਿੰਘ ਆਪਣੇ ਨਗਰ ਦੇ ਵਿੱਚ ਵੀ ਡਿਊਟੀ ਕਰ ਚੁੱਕਾ ਬਾਬਾ ਜੀਵਨ ਸਿੰਘ ਜੀ ਦੇ ਦਰਬਾਰ ਦੇ ਵਿੱਚ। ਸੋ ਇਸ ਟਾਈਮ ਅਸੀਂ ਡਿਊਟੀ ਤੋਂ ਮੁਕਤ ਹਾਂ ਤੇ ਇਸ ਟਾਈਮ ਅਸੀਂ ਆਪਣੀ ਰੌਲ ਲਾ ਕੇ ਗੁਜ਼ਾਰਾ ਕਰਦੇ ਹਾਂ। ਬੱਚੇ ਆ, ਕੋਈ ਛੋਟਾ ਮੋਟਾ ਪ੍ਰੋਗਰਾਮ ਮਿਲ ਜਾਵੇ, ਸੋ ਉਹਦੇ ਨਾਲ ਅਸੀਂ ਆਪਣਾ ਜਿਹੜਾ ਟਾਈਮ ਪਾਸ ਕਰ ਰਹੇ ਹਾਂ।
ਸਰਦਾਰ ਜਸਵੀਰ ਸਿੰਘ ਜੀ, ਕੀ ਡਿਊਟੀ ਅੱਗੇ ਤਾਂ ਨਹੀਂ ਤੁਹਾਨੂੰ ਮਿਲਦੀ ਪਈ, ਤੁਸੀਂ ਹੈਂਡੀਕੈਪ ਜੋ ਤਾਂ ਕਰਕੇ ਡਿਊਟੀ ਨਹੀਂ ਤੁਹਾਨੂੰ ਮਿਲਦੀ ਪਈ?
ਇਸ ਚੀਜ਼ ਦਾ ਵੀ ਫਰਕ ਹੈਗਾ ਵਾ ਜੀ, ਕਿਉਂਕਿ ਹੈਂਡੀਕੈਪਟ ਹੋਣ ਦੇ ਨਾਤੇ ਬਹੁਤਾ ਲੋਕ ਜਿਹੜਾ ਵਾ ਇਸ ਚੀਜ਼ ਨੂੰ ਵੇਖ ਲੈਂਦੇ ਆ ਕਿ ਬਾਬਾ ਜੀ ਤੋਂ ਪਾਸੇ ਆਸੇ ਕੰਮ ਭੱਜ ਨੱਸ ਕੇ ਨਹੀਂ ਹੋਣਾ। ਸੋ ਇਸ ਕਰਕੇ ਵੀ ਥੋੜਾ ਜਿਹਾ ਰੁਕਾਵਟ ਆ ਜਾਂਦੀ ਆ।
ਅ, ਸਰਦਾਰ ਜਸਵੀਰ ਸਿੰਘ ਜੀ, ਅੱਜ ਜਿਹੜਾ ਗ੍ਰੰਥੀ ਸਿੰਘ ਹੈ ਉਹ ਆਪਣੇ ਬ- ਪੁੱਤ ਨੂੰ ਗ੍ਰੰਥੀ ਸਿੰਘ ਨਹੀਂ ਬਣਾ ਰਿਹਾ ਕਿਉਂਕਿ ਅ, ਟੋਕ ਟਕਈਆ ਅ, ਜ਼ਿਆਦਾ ਹੋ ਗਿਆ ਏ। ਜਿਹੜੀਆਂ ਕਮੇਟੀਆਂ ਨੇ ਉਹਨਾਂ ਨੇ ਪਾਬੰਦੀਆਂ ਬੜੀਆਂ, ਸ਼ਰਤਾਂ ਬੜੀਆਂ ਰੱਖੀਆਂ ਹੋਈਆਂ ਨੇ।
ਹਾਂਜੀ।
ਪਰ ਤੁਸੀਂ ਆਪਣੇ ਬੱਚਿਆਂ ਨੂੰ ਕੀਰਤਨ ਦੇ ਵਿੱਚ ਪਾਇਆ ਏ, ਬੇਟੇ ਨੂੰ ਤਬਲਾ ਸ- ਅ, ਸਿਖਾਇਆ ਏ, ਕੀ ਸੋਚ ਕੇ ਇਹਨਾਂ ਨੂੰ ਇਸ ਲਾਈਨ ਦੇ ਵਿੱਚ ਤੁਸੀਂ ਪਾਇਆ?
ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ, ਉਸ ਸਤਿਗੁਰਾਂ ਦਾ ਭਰਵਾਸਾ ਵਾ। ਸੋ ਇਹ ਜਿਹੜੀ ਲਾਈਨ ਆ, ਇਹ ਸਾਡੇ ਰੋਮ ਰੋਮ ਵਿੱਚ ਰਚੀ ਆ ਜੀ। ਬਹੁਤ ਜ਼ਿਆਦਾ ਸਾਨੂੰ ਸੰਗੀਤ ਦੇ ਨਾਲ ਪਿਆਰ ਆ, ਗੁਰਬਾਣੀ ਨਾਲ ਪਿਆਰ ਆ। ਸੋ ਇਸ ਲਾਈਨ ਨੂੰ ਅਸੀਂ ਛੱਡ ਨਹੀਂ ਸਕਦੇ, ਭਾਵੇਂ ਇਹਦੋਂ ਵੱਧ ਵੀ ਹੋਰ ਦਿਨ ਮਾੜੇ ਆ ਜਾਣ, ਪਰ ਇਸ ਸੰਗੀਤ ਨੂੰ ਅਸੀਂ ਨਹੀਂ ਛੱਡ ਸਕਦੇ। ਸੋ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਜਿਹੜਾ ਸਾਡਾ ਸ਼ੌਂਕ ਆ, ਇਸ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰਾਪਤੀ ਜਿਹੜੀ ਆ ਹੋਵੇ। ਸਿੱਖ ਸੰਗਤਾਂ ਦੁਆ ਕਰਨ ਸਾਡੇ ਪਰਿਵਾਰ ਵਾਸਤੇ। ਸੋ ਸਾਡੀ ਜਿੰਨੀ ਵੀ ਮਦਦ ਹੋ ਸਕਦੀ ਆ, ਸਾਡੀ ਮਦਦ ਕੀਤੀ ਜਾਵੇ ਜੀ।
ਸਰਦਾਰ ਜਸਵੀਰ ਸਿੰਘ ਜੀ, ਘਰ ਦੇ ਵਿੱਚ ਅੱਤ ਦੀ ਗਰੀਬੀ ਏ, ਇਹ ਟਾਈਮ ਤੇ ਤੁਸੀਂ ਡਿਊਟੀ ਵੀ ਨਹੀਂ ਨਿਭਾ ਰਹੇ, ਫਿਰ ਬੱਚਿਆਂ ਨੂੰ ਅ, ਬੇਟੇ ਨੂੰ ਤਬਲਾ ਤੇ ਅ, ਬੇਟੀਆਂ ਨੂੰ ਹਾਰਮੋਨੀਆ ਇਹ ਕਿਵੇਂ ਅ, ਲੈ ਕੇ ਦਿੱਤਾ ਤੇ ਜਾਂ ਕਿਸੇ ਨੇ ਅ, ਸੇਵਾ ਕੀਤੀ ਏ?
ਇਹਦੇ ਵਿੱਚ ਵੀ ਬਹੁਤ ਵੱਡਾ ਰਾਜ ਆ ਜੀ। ਸਾਡੇ ਨਗਰ ਦੇ ਵਿੱਚ ਪਿੰਡ ਮਨਿਆਲਾ ਜੈਲ ਸਿੰਘ ਵਿਖੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸਾਲਾਨਾ ਜੋੜ ਮੇਲਾ ਆਉਂਦਾ ਵਾ, ਜੋ ਕਿ ਹਾੜ ਮਹੀਨੇ ਦੇ ਵਿੱਚ ਆਉਂਦਾ ਵਾ। ਉਸ ਮੇਲੇ ਦੇ ਵਿੱਚ ਅਸੀਂ ਆਪਣੀ ਰੌਲ ਦੀ ਕੋਈ ਛੇ ਸੱਤ ਸ਼ਿਫਟਾਂ ਹੁੰਦੀਆਂ ਨੇ, ਇਸੇ ਪ੍ਰੋਗਰਾਮ ਹੁੰਦੇ ਨੇ ਕਾਫੀ। ਉਦੋਂ ਮੈਂ ਰੌਲ ਲਾਈ ਤੇ ਬੱਚਿਆਂ ਨੇ ਨਾਲ ਝੋਨਾ ਲਾਇਆ। ਸੋ ਝੋਨਾ ਲਾ ਕੇ ਤੇ ਰੌਲ ਲਾ ਕੇ ਫਿਰ ਅਸੀਂ ਹਾਰਮੋਨੀਅਮ ਦੋ ਖਰੀਦੇ, ਫਿਰ ਇੱਕ ਹ- ਬਾਅਦ ਵਿੱਚ ਤਬਲਾ ਖਰੀਦਿਆ ਜੀ। ਇਸ ਤਰੀਕੇ ਨਾਲ ਅਸੀਂ ਆਪਦੀ ਕੋਸ਼ਿਸ਼ ਜਿਹੜੀ ਆ ਜਾਰੀ ਰੱਖਣ ਦੇ ਹਾਂ ਜੀ। ਸੋ ਅੱਗੇ ਸਤਿਗੁਰੂ ਜੀ ਕਿਰਪਾ ਕਰਨ, ਇਸ ਤਰ੍ਹਾਂ ਹੀ ਸਾਡੀ ਜਿਹੜੀ ਕੋਸ਼ਿਸ਼ ਆ ਜਾਰੀ ਰਵੇ।
ਠੀਕ ਹੈ, ਅ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤਸਵੀਰ ਬੇਟੀਆਂ ਦੀ ਤੇ ਬੇਟੇ ਦੀ ਦਿਖਾ ਦਿੱਤੀ ਜਾਵੇ, ਤਾਂ ਕਿ ਕੈਮਰਾਮੈਨ ਜੀ ਉਹ ਤਸਵੀਰ ਜ਼ਰੂਰ ਦਿਖਾ ਦਿੱਤੀ ਜਾਵੇ, ਕਿਉਂਕਿ ਬਰਸਾਤ ਹੋ ਰਹੀ ਹੈ, ਇਸ ਕਰਕੇ ਜਿਹੜੇ ਹਾਰਮੋਨੀਆਂ ਤੇ ਤਬਲਾ ਜਿਹੜਾ ਹੈ ਉਹ ਪੈਕ ਕਰ ਦਿੱਤਾ ਹੈ। ਆਪਾਂ ਬੱਚਿਆਂ ਨੂੰ ਪੁੱਛਾਂਗੇ ਕਿ ਤੁਹਾਡਾ ਉਸਤਾਦ ਕੌਣ ਹੈ, ਕਿੱਥੋਂ ਤੁਸੀਂ ਕੀਰਤਨ ਸਿੱਖਦੇ ਪਏ ਜੋ। ਬੇਟਾ, ਕੀ ਨਾਮ ਤੁਹਾਡਾ?
ਤਨੂਪ੍ਰੀਤ ਕੌਰ।
ਤੇ ਬੇਟਾ, ਤੁਹਾਡਾ ਉਸਤਾਦ ਕੌਣ ਹੈ?
ਪ੍ਰਿੰਸੀਪਲ ਜਸਪਾਲ ਉਸਤਾਦ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕੀਰਤਨ ਦੇ ਵਿੱਚ ਅ, ਇਸ ਲਾਈਨ ਦੇ ਵਿੱਚ ਪਿਆ ਨੂੰ?
ਹੋ ਗਏ ਕਾਫੀ ਪੰਜ ਛੇ ਸਾਲ।
ਤੇ ਬੇਟਾ, ਜਿੱਦਾਂ ਤੁਹਾਡੇ ਡੈਡੀ ਹੈਂਡੀਕੈਪ ਨੇ, ਉਹ ਇੱਕ ਅ, ਗ੍ਰੰਥੀ ਸਿੰਘ ਨੇ ਤੇ ਇਸ ਟਾਈਮ ਤੇ ਸੇਵਾ ਮੁਕਤ ਨੇ, ਘਰ ਦੇ ਹਾਲਾਤ ਕਿੱਦਾਂ ਚੱਲਦੇ ਪਏ ਨੇ?
ਘਰ ਦੇ ਹਾਲਾਤ ਬਹੁਤ ਮਾੜੇ ਆ ਤੇ ਕਾ- ਪਾਪਾ ਨੂੰ ਕਦੀ ਡਿਊਟੀ ਮਿਲਦੀ ਆ, ਕਦੀ ਨਹੀਂ ਮਿਲਦੀ, ਤੇ ਜਿੱਥੇ ਜਦੋਂ ਮਿਲਦੀ ਆ ਉਸੇ ਨਾਲ ਹੀ ਗੁਜ਼ਾਰਾ ਹੁੰਦਾ ਵਾ ਰੋਟੀ ਪਾਣੀ ਦਾ, ਦਿਨ ਦੋ ਦਿਨ ਦੋ ਵਕਤ ਦੀ ਰੋਟੀ ਦਾ।
ਅ, ਬੇਟਾ, ਅੱਜ ਕੱਲ ਜਿਵੇਂ ਨਾ ਬੇਸੁਰਿਆਂ ਦਾ ਬੜਾ ਦੌਰ ਚੱਲਿਆ ਏ, ਜਿਨ੍ਹਾਂ ਨੂੰ ਕੋਈ ਗਾਉਣਾ ਵੀ ਨਹੀਂ ਆਉਂਦਾ ਉਹਨਾਂ ਦੇ ਉੱਤੇ ਲੱਖਾਂ ਰੁਪਏ, ਤੇ ਜਿਹੜੇ ਕੀਰਤਨ ਕਰਦੇ ਨੇ, ਰਾਗ ਦੇ ਵਿੱਚ ਗਾਉਂਦੇ ਨੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਤੇ ਤੁਸੀਂ ਕੀ ਸੋਚ ਕੇ ਇਸ ਲਾਈਨ ਦੇ ਵਿੱਚ ਆਏ ਜੋ?
ਪਾਪਾ ਨੇ ਕਿਹਾ ਰਿਆਜ਼ ਕਰੋ, ਆਪਣੀ ਮਿਹਨਤ ਦਾ ਫਲ ਪਾਓ
ਹੂੰ ਹੂੰ ਹੂੰ
ਤੇ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ।
ਠੀਕ ਹੈ, ਬਹੁਤ ਵਧੀਆ। ਸੋ ਅ, ਬੇਟੇ ਨੂੰ ਵੀ ਪੁੱਛਾਂਗੇ। ਬੇਟਾ, ਕੀ ਨਾਮ ਤੁਹਾਡਾ?
ਨਵਤੇਜਪ੍ਰੀਤ ਸਿੰਘ।
ਤੇ ਬੇਟਾ, ਕਿੰਨਾ ਸਮਾਂ ਅ, ਹੋ ਗਿਆ ਤਬਲਾ ਵਜਾਉਂਦੇ ਨੂੰ?
ਹੋ ਗਏ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ ਨੇ। ਤੇ ਅ, ਕਿੰਨੀ ਉਮਰ ਹੈ ਇਸ ਟਾਈਮ ਤੇ?
ਇਹ ਬਾਰਾਂ ਸਾਲ।
ਤੇ ਛੋਟੀ ਜਿਹੀ ਉਮਰ 'ਚ ਹੀ ਤਬਲਾ ਵਜਾਉਣਾ ਸ਼ੁਰੂ ਕਰ ਦਿੱਤਾ ਸੀ। ਉਸਤਾਦ ਕੌਣ ਹੈ?
ਉਸਤਾਦ ਉਸਤਾਦ ਜੀ ਜਸਪਾਲ ਉਸਤਾਦ।
ਠੀਕ ਹੈ, ਬਹੁਤ ਵਧੀਆ। ਬੱਚਿਆਂ ਨੇ ਦੱਸਿਆ ਕਿ ਕਿਹੜੇ ਹਾਲਾਤ ਦੇ ਵਿੱਚ ਉਹ ਕੀਰਤਨ ਕਰਦੇ ਪਏ ਨੇ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਪਿਤਾ ਜੀ ਨੇ ਕਿਹਾ ਕਿ ਰਿਆਜ਼ ਕਰੋ, ਰਾਜ ਆਪ ਹੀ ਹੋ ਜਾਏਗਾ। ਬਹੁਤ ਵੱਡੀ ਗੱਲ ਹੈ, ਬੜਾ ਸਿੱਧਕ ਹੈ, ਸਿੱਧਕਵਾਨ ਅ, ਸਿੱਖ ਨੇ ਤੇ ਸਿੱਧਕਵਾਨ ਹੀ ਇਸ ਗੁਰਸਿੱਖ ਦੇ ਬੱਚੇ ਨੇ, ਕਿਉਂਕਿ ਅੱਜ ਕੱਲ ਬੇਸੁਰਿਆਂ ਦਾ ਬੜਾ ਦੌਰ ਚੱਲਦਾ ਪਿਆ ਹੈ, ਉਹਨਾਂ ਨੂੰ ਲੱਖਾਂ ਰੁਪਏ ਮਿਲਦੇ ਪਏ ਨੇ ਤੇ ਜਿਹੜੇ ਕੀਰਤਨ ਦੇ ਵਿੱਚ ਨੇ ਉਹ ਵਿਹਲੇ ਬੈਠੇ ਨੇ। ਤਾਂ ਉਹ ਜਿਹੜਾ ਦੌਰ ਜਿਹੜਾ ਏ ਬੇਸੁਰਿਆਂ ਵਾਲਾ, ਕਲਾਕਾਰੀ ਵਾਲਾ, ਬੱਚੇ ਕਲਾਕਾਰ ਵੀ ਬਣ ਸਕਦੇ ਸੀ। ਅੱਜ ਕੱਲ ਕਲਾਕਾਰ ਬਹੁਤੇ ਬੜੇ ਰਾਗੀ ਨੇ ਜਿਨ੍ਹਾਂ ਨੇ ਆਪਣਾ ਕੀਰਤਨ ਛੱਡ ਕੇ ਕਲਾਕਾਰ ਬਣ ਗਏ ਨੇ ਤੇ ਲੱਖਾਂ ਰੁਪਈਏ ਉਹ ਕਮਾ ਰਹੇ ਨੇ। ਇਹ ਵੀ ਕਲਾਕਾਰ ਬਣ ਸਕਦੇ ਸੀ, ਪਰ ਇੱਕ ਸਿੱਧਕੀ ਗੁਰਸਿੱਖ ਨੇ ਕਿਹਾ ਕਿ ਨਹੀਂ, ਅਸੀਂ ਜੇ ਸਫਲਤਾ ਹਾਸਲ ਕਰਾਂਗੇ ਤਾਂ ਇਸੇ ਦੇ ਵਿੱਚ ਕਰਾਂਗੇ ਜਿੱਥੇ ਸਾਡਾ ਸਤਿਗੁਰ ਸਾਨੂੰ ਰੱਖੇ, ਅਸੀਂ ਖੁਸ਼ ਹਾਂ। ਫਿਰ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗੇ ਉਹ ਘਰ ਦੀਆਂ ਤਸਵੀਰਾਂ ਜਿਹੜੀਆਂ ਨਾ ਉਹ ਦੁਬਾਰਾ ਦਿਖਾ ਦਿੱਤੀਆਂ ਜਾਣ। ਮੈਂ ਵ- ਦੇਸ਼ ਵਿਦੇਸ਼ ਦੇ ਐਨ ਆਰ ਆਈ ਵੀਰਾਂ ਨੂੰ ਤੇ ਦਾਨੀ ਸੱਜਣਾ ਨੂੰ ਮੈਂ ਬੇਨਤੀ ਕਰਦਾ ਕਿ ਇੱਕ ਸਿੱਧਕੀ ਸਿੱਧਕਵਾਨ ਗੁਰਸਿੱਖ ਦੇ ਜਿਹੜੀਆਂ ਨੀਹਾਂ ਨੇ ਉਹ ਭਰੀਆਂ ਨੇ, ਜਿਹੜੇ ਪਿੱਲਰ ਹੈ ਉਹਨਾਂ ਨੂੰ ਜੰਗਾਲ ਪੈਣ ਡਿਆ ਏ। ਜਿੱਥੇ ਤੁਸੀਂ ਏਡੇ ਏਡੇ ਤਗੜੇ ਲੰਗਰ ਲਾ ਦਿੰਦੇ ਜੋ, ਭੰਡਾਰੇ ਕਰਦੇ ਜੋ, ਬਹੁਤ ਕੁਝ ਦਾਨ ਦੇ ਵਿੱਚ ਦੇ ਦਿੰਦੇ ਜੋ। ਆ ਪਿੱਛੇ ਜੇ ਇੱਕ ਚਾਹ ਵਾ- ਵਾਲੀ ਜਿਹੜੀ ਕੁੜੀ ਹੈ ਉਹ ਇੰਨਾ ਤੁਸੀਂ ਵਾਇਰਲ ਕਰ ਦਿੱਤੀ ਹੈ, ਅਜੇ ਕਿ ਉਹ ਸਾਰਾ ਕੁਝ ਮਿਹਨਤ ਕਰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਲੱਖਾਂ ਰੁਪਏ ਤੁਸੀਂ ਦਾਨ ਦੇ ਵਿੱਚ ਦੇ ਦਿੱਤੇ। ਇਹ ਯਾਰ ਇਹ ਤੇ ਗੁਰਸਿੱਖ ਪਰਿਵਾਰ ਹੈ, ਸਿੱਖੀ ਦੇ ਨਾਲ ਜੁੜਿਆ ਪਰਿਵਾਰ ਹੈ। ਬੇਟੀਆਂ ਕੀਰਤਨ ਕਰਦੀਆਂ, ਛੋਟਾ ਜਿਹਾ ਬੱਚਾ ਬਾਰਾਂ ਸਾਲ ਦਾ। ਨਹੀਂ ਤੇ ਅੱਜ ਕੱਲ ਦੇ ਜਿਹੜੇ ਬੱਚੇ ਨੇ ਉਹ ਇੰਸਟਾਗ੍ਰਾਮ, ਟਿਕਟੌਕ ਤੇ ਜਾਂ ਮੋਬਾਈਲਾਂ ਦੇ ਨਾਲ ਚੰਬੜ ਕੇ ਪਤਾ ਨਹੀਂ ਕਿਹੋ ਕਿਹੋ ਜਿਹੀਆਂ ਹੀ ਹੈ, ਉਹ ਰੀਲਾਂ ਪਾਉਂਦੇ ਨੇ ਤੇ ਆਪਣੇ ਸੱਭਿਆਚਾਰ ਨੂੰ ਉਹ ਵਿਗਾੜਦੇ ਪਏ ਨੇ। ਪਰ ਸਰਦਾਰ ਜਸਵੀਰ ਸਿੰਘ ਨੇ ਆਪਣੇ ਜਿਹੜੇ ਬੱਚੇ ਨੇ ਇੰਸਟਾਗ੍ਰਾਮ ਤੋਂ ਬਚਾ ਕੇ, ਟਿਕਟੌਕ ਤੋਂ ਬਚਾ ਕੇ, ਮੋਬਾਈਲ ਦੀ ਦੁਨੀਆ ਤੋਂ ਦੂਰ ਰੱਖ ਕੇ ਕੀਰਤਨ ਦੇ ਨਾਲ ਜੋੜੇ ਨੇ। ਇਹਨਾਂ ਦੀ ਮਦਦ ਤੇ ਕਰਨੀ ਬਣਦੀ ਹੈ ਨਾ।
ਜੇ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਦੇ ਕੋਲ ਇਹ ਵੀਡੀਓ ਪਹੁੰਚ ਸਕੇ, ਤਾਂ ਇਸ ਪਰਿਵਾਰ ਦੀ ਅ, ਮਦਦ ਹੋ ਸਕੇ। ਸੋ ਆਪਾਂ ਦੁਬਾਰਾ ਸਰਦਾਰ ਜਸਵੀਰ ਸਿੰਘ ਦੇ ਕੋਲ ਆਵਾਂਗੇ, ਉਹਨਾਂ ਦੇ ਕੋਲ ਉਹਨਾਂ ਦਾ ਜਿਹੜਾ ਸੰਪਰਕ ਨੰਬਰ ਹੈ ਉਹ ਜ਼ਰੂਰ ਪੁੱਛਾਂਗੇ। ਅ, ਭਾਈ ਸਾਹਿਬ ਜੀ, ਆਪਣਾ ਜਿਹੜਾ ਸੰਪਰਕ ਨੰਬਰ ਹੈ ਉਹ ਜ਼ਰੂਰ ਸੰਗਤਾਂ ਦੇ ਨਾਲ ਸਾਂਝਾ ਕਰੋ ਤਾਂ ਕਿ ਜਿਹੜੇ ਦਾਨੀ ਸੱਜਣ ਨੇ, ਜਿਹੜੇ ਐਨ ਆਰ ਆਈ ਵੀਰ ਨੇ, ਉਹ ਤੁਹਾਡੇ ਨਾਲ ਸਿੱਧਾ ਰਾਬਤਾ ਕਰ ਸਕਣ।
ਵਾਹਿਗੁਰੂ ਜੀ, ਸਾਡਾ ਮੋਬਾਈਲ ਨੰਬਰ ਆ ਅਠਾਨਵੇਂ ਇੱਕ ਉਨਾਹਠ ਚੌਵੀ ਜ਼ੀਰੋ ਅਠੱਤੀ, ਅਠਾਨਵੇਂ ਇੱਕ ਉਨਾਹਠ ਚੌਵੀ ਜ਼ੀਰੋ ਅਠੱਤੀ। ਇਸ ਨਾਲ ਸੰਪਰਕ ਕਰੋ ਸਾਡੇ ਨਾਲ। ਸੋ ਦਾਨੀ ਸੱਜਣਾ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੀ ਗਰੀਬ ਪਰਿਵਾਰ ਦੀ ਸਾਰ ਲਈ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸਰਦਾਰ ਜਸਬੀਰ ਸਿੰਘ ਜੀ, ਪਿੰਡ ਮਨਾਲਾ ਜੈ ਸਿੰਘ ਵਾਲਾ, ਪੱਟੀ ਦੇ ਨਜ਼ਦੀਕ ਇਹ ਪਿੰਡ ਹੈ। ਤਾਂ ਜ਼ਰੂਰ ਇੱਥੇ ਪਹੁੰਚ ਕੇ ਇਸ ਪਰਿਵਾਰ ਦੀ ਸਾਰ ਲਈ ਜਾਵੇ। ਗੁਰਸਿੱਖ ਪਰਿਵਾਰ ਹੈ ਤੇ ਗੁਰਸਿੱਖੀ ਦੇ ਨਾਲ ਅੱਜ ਬਹੁਤ ਵਿਰਲੇ ਜੁੜੇ ਹੋਏ ਨੇ, ਨਹੀਂ ਤਾਂ ਡੇਰਿਆਂ ਦੇ ਨਾਲ ਤੇ ਕਈ ਬਹੁਤੇ ਈਸਾਈ ਮਤ ਨੂੰ ਵੀ ਅਪਣਾਈ ਜਾਂਦੇ ਨੇ ਗਰੀਬੀ ਦੇ ਕਾਰਨ ਕਿ ਸਾਡੇ ਜਿਹੜੇ ਦਿਨ ਫਿਰ ਜਾਣਗੇ। ਸੋ ਤੁਸੀਂ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ। ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, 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 ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ।
ਕਰਤਾ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ, ਜਿਸ ਦੇਹਿ ਸੋ ਪਾਵੈ, ਜਿਸ ਦੇਹਿ ਸੋ ਪਾਵੈ, ਜਿਸ ਦੇਹਿ ਸੋ ਪਾਵੈ, ਜਿਸ ਦੇਹਿ ਸੋ ਪਾਵੈ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਕਿਆ ਨਹੀਂ ਘਰ ਤੇਰੈ, ਕਿਆ ਨਾਹੀ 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 ਘਰ ਤੇਰੈ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।